ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ,
ਖੜ ਜੀ, ਉੱਥੇ ਤੇ ਖੜ ਜਾਓ।
ਜੰਗ ਲੜੋ ਬੇਈਮਾਨੋਂ ਸੇ।
ਹਾਂਜੀ, ਅੱਜ ਆਹ ਜਿਹੜਾ ਰੋਸ ਮਾਰਚ ਕੱਢ ਰਹੇ ਹੋ, ਇਹ ਕਾਹਦੇ ਵਾਸਤੇ ਕਰ ਰਹੇ ਹੋ?
ਇਹ ਜੀ ਜੋ ਭਾਰਤ ਦੇਸ਼ ਦੇ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ, ਉਹਨਾਂ ਵੱਲੋਂ ਬਾਬਾ ਸਾਹਿਬ ਬਾਰੇ ਜੋ ਟਿੱਪਣੀ ਕੀਤੀ ਗਈ ਹੈ, ਜੋ ਕਿ ਨਿੰਦਣਯੋਗ ਆ। ਉਹਨਾਂ ਨੇ ਕਿਹਾ ਕਿ ਬਾਬਾ ਸਾਹਿਬ ਜਿਹੜੇ ਨੇ ਉਹ ਉਹਨਾਂ ਦਾ ਹਰੇਕ ਬੰਦਾ ਚੋਲਾ ਪਾ ਕੇ ਤੁਰਿਆ ਫਿਰਦਾ ਹੈ। ਇਸ ਤਰ੍ਹਾਂ ਦੇ ਉਹਨਾਂ ਨੇ ਨਿੰਦਣਯੋਗ ਸ਼ਬਦ ਵਰਤੇ ਨੇ। ਉਹਦੇ ਲਈ ਅਸੀਂ ਇਹ ਉਹਨਾਂ ਦਾ ਅ, ਵਿਰੋਧ ਦੇ ਵਿੱਚ ਰੋਸ ਮੁਜ਼ਾਹਰਾ ਕਰ ਰਹੇ ਹਾਂ।
ਠੀਕ ਹੈ ਜੀ। ਇਹ ਹੜਤਾਲ ਵੀ ਕੀਤੀ ਅੱਜ ਤੁਸੀਂ?
ਹਾਂਜੀ, ਅੱਜ ਸਫਾਈ ਸੇਵਕ ਯੂਨੀਅਨ ਵੱਲੋਂ ਅ, ਸਵੇਰ ਤੋਂ ਲੈ ਕੇ ਹੜਤਾਲ ਵੀ ਕੀਤੀ ਗਈ ਹੈ ਔਰ ਹੁਣ ਅਸੀਂ ਰੋਸ ਮੁਜ਼ਾਹਰਾ ਕਰਦੇ ਹੋਏ ਅਮਿਤ ਸ਼ਾਹ ਦਾ ਪੁਤਲਾ ਫੂਕ ਰਹੇ ਹਾਂ।
ਸਾਰਾ ਪੰਜਾਬ में जी।
ਪੂਰੇ ਪੰਜਾਬ ਭਰ ਦੇ ਵਿੱਚ ਸਫਾਈ ਸੇਵਕਾਂ ਵੱਲੋਂ ਜੀ ਇੱਕ ਦਿਨ ਦੀ ਹੜਤਾਲ ਕਰਕੇ ਅਮਿਤ ਸ਼ਾਹ ਦੇ ਖਿਲਾਫ ਇਹ ਰੋਸ ਮਾਰਚ ਕੱਢਿਆ ਜਾ ਰਿਹਾ ਹੈ।
ਸਾਰਾ ਪੰਜਾਬ में ਹੜਤਾਲ ਹੈ। ਹਾਂ ਜੀ।
ਜੋ ਸਾਡੇ ਉਹਨਾਂ ਨੇ ਬਾਬਾ ਸਾਹਿਬ ਨੂੰ ਆਹ ਸਖਤ ਨਿੰਦਣਯੋਗ ਸ਼ਬਦ ਬੋਲੇ ਨੇ, ਇਹਦੇ ਨਾਲ ਸਾਡੇ ਦਿਲਾਂ ਨੂੰ ਬਹੁਤ ਠੇਸ ਪਹੁੰਚੀ ਹੈ। ਬਾਬਾ ਸਾਹਿਬ ਲਈ।
ਗਲਤ ਬੋਲਿਆ।
ਕਹਿਣਾ ਚਾਹੁੰਦੇ?
ਹਾਂਜੀ, ਅ, ਸਭ ਤੋਂ ਪਹਿਲਾਂ ਤਾਂ ਕੁਮਾਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਦੇ ਰੋਸ ਪ੍ਰਦਰਸ਼ਨ ਨੂੰ ਜਿਹੜਾ ਕਵਰ ਕਰਨ ਆਏ ਆ ਆਪਣੇ ਚੈਨਲ ਰਾਹੀਂ। ਅਸੀਂ ਅੱਜ ਅ, ਆਪ ਜੀ ਨੂੰ ਇਹ ਦੱਸਣਾ ਚਾਹੁੰਦੇ ਹਾਂ, ਜਿਸ ਤਰ੍ਹਾਂ ਪਹਿਲਾਂ ਮਾਸਟਰ ਜੀ ਨੇ ਦੱਸਿਆ ਜਾਂ ਬਾਕੀ ਸਾਥੀਆਂ ਨੇ ਦੱਸਿਆ ਕਿ ਪੂਰੇ ਪੰਜਾਬ ਦੇ ਸਫਾਈ ਕਰਮੀ ਅੱਜ ਸੜਕਾਂ ਤੇ ਨੇ, ਇੱਕ ਦਿਨ ਦੀ ਸਟ੍ਰਾਈਕ ਤੇ ਸੀ। ਇਸ ਦਾ ਕਾਰਨ ਇਹ ਸੀ ਕਿ ਜੋ ਅਮਿਤ ਸ਼ਾਹ ਨੇ ਸਤਾਰਾਂ ਦਸੰਬਰ ਨੂੰ ਰਾਜ ਸਭਾ ਦੇ ਵਿੱਚ ਮਾਨਯੋਗ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀਆਂ ਬਾਰੇ ਇੱਕ ਉਹਨਾਂ ਦੇ ਮਨ ਦੇ ਵਿੱਚ ਜੋ ਕੜਵਾਹਟ ਸੀ, ਉਹ ਉਹਨਾਂ ਨੇ ਬਾਹਰ ਕੱਢੀ, ਜਿਸ ਦੇ ਰੋਸ ਵਜੋਂ ਅੱਜ ਸਮੁੱਚਾ ਜਿਹੜਾ ਐਸਸੀ ਐਸਟੀ ਸਮਾਜ ਆ, ਉਹ ਅ, ਉਹਨਾਂ ਦੇ ਮਨਾਂ ਦੇ ਵਿੱਚ ਇੱਕ ਅੱਗ ਦੇ ਭਾਂਬੜ ਬਲ ਰਹੇ ਨੇ ਤੇ ਜਿਸ ਨੂੰ ਅਸੀਂ ਅੱਜ ਸ਼ਾਂਤਮਈ ਤਰੀਕੇ ਨਾਲ ਉਹਦਾ ਜਵਾਬ ਦੇਣ ਜਾ ਰਹੇ ਹਾਂ ਕਿ ਅਮਿਤ ਸ਼ਾਹ, ਜਿਸ ਭਗਵਾਨ ਦੀ ਤੂੰ ਗੱਲ ਕਰਦਾ, ਜਿੰਨਾ ਭਗਵਾਨਾਂ ਬਾਰੇ ਤੂੰ ਗੱਲ ਕਰਦਾ, ਤੇਰੇ ਭਗਵਾਨ ਤਾਂ ਬਾਬਾ ਸਾਹਿਬ ਤੋਂ ਪਹਿਲਾਂ ਵੀ ਸੀਗੇ, ਪਰ ਇਹਨਾਂ ਲੋਕਾਂ ਦੀ ਜ਼ਿੰਦਗੀ ਉਦੋਂ ਨਹੀਂ ਬਦਲੀ। ਤੇ ਬਾਬਾ ਸਾਹਿਬ ਨੇ ਜਦੋਂ ਇਹਨਾਂ ਭਗਵਾਨਾਂ ਦੇ, ਇਹਨਾਂ ਦੇਵੀਆਂ ਦੇ ਆਪਰੇਸ਼ਨ ਕਰਤੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ, ਤੇ ਉਸ ਤੋਂ ਬਾਅਦ ਪਾਰਲੀਮੈਂਟ ਦੇ ਵਿੱਚ ਜੋ ਵੀ ਸਾਡੇ ਦੇਸ਼ ਦਾ ਰਾਜਾ, ਉਹ ਲੋਕਾਂ ਦੇ ਮੱਤ ਪੇਟੀਆਂ ਦੇ ਵਿੱਚੋਂ ਨਿਕਲਣ ਲੱਗ ਗਿਆ, ਸਾਡੇ ਦੇਸ਼ ਦੀਆਂ ਰਾਣੀਆਂ ਦੇ ਪੇਟੋਂ ਨਹੀਂ ਜੰਮਦੇ ਹੁਣ। ਤਾਂ ਉਸ ਦਿਨ ਤੋਂ ਲੈ ਕੇ ਤਮਾਮ ਉਹ ਲੋਕ ਜਿਹੜੇ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਖਤਮ ਕਰਕੇ ਦੁਬਾਰੇ ਫਿਰ ਪਹਿਲਾਂ ਵਾਲੀ ਵਿਵਸਥਾ ਲਿਆਉਣੀ ਚਾਹੁੰਦੇ ਨੇ, ਉਹ ਗਾਹੇ ਬਗਾਹੇ ਬਾਬਾ ਸਾਹਿਬ ਬਾਰੇ ਬੋਲਦੇ ਨੇ, ਭਾਰਤੀ ਸੰਵਿਧਾਨ ਨੂੰ ਬਦਲਣ ਦੀਆਂ ਮਨਸ਼ਾਵਾਂ ਲੈ ਕੇ ਆਉਂਦੇ ਨੇ। ਅਮਿਤ ਸ਼ਾਹ ਦੀ ਪਾਰਟੀ ਦਾ ਇਹ ਪ੍ਰੋਗਰਾਮ ਸੀ, ਜਿਹੜਾ ਪਹਿਲਾਂ ਵੀ ਇੱਕ ਵਾਰੀ ਉਹਨਾਂ ਦਾ ਰਥ ਰੁਕਿਆ। ਆਪਾਂ ਦੇਖਦੇ ਹਾਂ, ਜੇਕਰ ਉਹਨਾਂ ਨੇ ਪ੍ਰੋਗਰਾਮ ਉਲੀਕਿਆ ਸੀ ਬੀਜੇਪੀ ਨੇ ਕਿ ਜੇਕਰ ਅਸੀਂ ਚਾਰ ਸੌ ਸੀਟਾਂ ਲੈ ਜਾਂਦੇ ਹਾਂ ਤਾਂ ਅਸੀਂ ਅ, ਸੰਵਿਧਾਨ ਬਦਲ ਦਿਆਂਗੇ, ਪਰ ਦੇਸ਼ ਦੇ ਵਿੱਚ ਲੋਕਾਂ ਨੇ ਲੋਕਾਂ ਨੂੰ ਇਸ ਜਿਹੜੇ ਸੰਵਿਧਾਨ ਦਾ ਆਨੰਦ ਮਾਣ ਰਹੇ ਨੇ, ਉਹਨਾਂ ਨੇ ਅਮਿਤ ਸ਼ਾਹ ਦੀ ਵਰਗੀਆਂ ਤਾਕਤਾਂ ਨੂੰ ਪਛਾੜਿਆ। ਬੇਸ਼ੱਕ ਉਹਨਾਂ ਨੇ, ਅਸੀਂ ਇਹ ਕਹਿੰਦੇ ਆ ਕਿ ਈਵੀਐਮ ਦੀ ਸਹਾਇਤਾ ਨਾਲ ਆਪਣੀ ਸਰਕਾਰ ਬਦਲਤੀ, ਪਰ ਉਹ ਫਿਰ ਕੋਝੀਆਂ ਚਾਲਾਂ ਚੱਲ ਰਹੇ ਜਿਹੜੀਆਂ ਨਹੀਂ ਕਾਮਯਾਬ ਹੋਣਗੀਆਂ। ਅਸੀਂ ਬਾਬਾ ਸਾਹਿਬ ਦੇ ਜੋ ਦਿੱਤਾ ਖਾ ਰਹੇ ਹਾਂ। ਤੇ ਅਸੀਂ ਤਮਾਮ ਉਹਨਾਂ ਤਾਕਤਾਂ ਨੂੰ ਫਿਰ ਕਹਿੰਦੇ ਹਾਂ ਕਿ ਪਹਿਲਾਂ ਵਾਲੀ ਗੱਲ ਨਹੀਂ ਰਹੀ, ਉਹ ਗੱਲਾਂ ਬਦਲ ਗਈਆਂ। ਪਝੱਤਰ ਸਾਲ ਹੋ ਗਏ। ਅੱਜ ਦੇਸ਼ ਦਾ ਜਿਹੜਾ ਮੂਲ ਨਿਵਾਸੀ ਹੈ, ਪਹਿਲਾਂ ਦਲਿਤ ਜਿਹੜੇ ਬਣਾ ਕੇ ਰੱਖੇ ਸੀ ਨਾ, ਉਹ ਮੂਲ ਨਿਵਾਸੀ ਬਣ ਚੁੱਕੇ ਆ। ਬਾਬਾ ਸਾਹਿਬ ਦਾ ਪੰਜਾਹ ਸਾਲ ਦੇ ਵਿੱਚ ਉਹਨਾਂ ਕੋਲ ਤਾਕਤ ਆ ਚੁੱਕੀ ਆ। ਹੁਣ ਇਹ ਨਹੀਂ ਹੈ ਕਿ ਤੁਸੀਂ ਪਹਿਲਾਂ ਵਾਲੀਆਂ ਚਾਲਾਂ ਚੱਲਦੇ ਹੋਗੇ ਤੇ ਤੁਸੀਂ ਆਪਣਾ ਰਾਜ ਭਾਗ ਵਾਪਸ ਲੈ ਆਉਂਗੇ। ਉਹ ਗੱਲਾਂ ਭੁੱਲ ਜਾਣ ਤੇ ਬਾਬਾ ਸਾਹਿਬ ਬਾਰੇ ਇੱਕ ਵੀ ਸ਼ਬਦ ਕੋਈ ਵੀ ਕਿੱਡੀ ਵੀ ਤਾਕਤ ਆ, ਉਹ ਬੋਲਣ ਦਾ ਹੀਆ ਨਾ ਕਰੇ। ਅੱਜ ਤਾਂ ਉਸ ਦਾ ਸ਼ਾਂਤਮਈ ਜਵਾਬ ਦਿੱਤਾ ਜਾ ਰਿਹਾ, ਵਰਨਾ ਉਹਨਾਂ ਨੂੰ ਫੜ ਕੇ ਫਿਰ ਘੜੀਸਿਆ ਜਾਊ ਤੇ ਤੁਹਾਨੂੰ ਪਤਾ ਫਿਰ ਜਿਹੜੇ ਸਮਾਜ ਸਾਡਾ ਜਿਸ ਤਰ੍ਹਾਂ ਸਜ਼ਾ ਦਿੰਦਾ, ਉਹ ਦਿੱਤੀਆਂ ਜਾਣਗੀਆਂ ਸਜ਼ਾਵਾਂ। ਸੋ ਸਾਡੀ ਗੁਜ਼ਾਰਿਸ਼ ਆ, ਅਸੀਂ ਉਹਨਾਂ ਤਮਾਮ ਤਾਕਤਾਂ ਨੂੰ ਅੱਜ ਆਗਾਹ ਕਰਦੇ ਹਾਂ, ਚੇਤਾਵਨੀ ਦਿੰਦੇ ਹਾਂ ਕਿ ਅੱਗੇ ਤੋਂ ਬਾਬਾ ਸਾਹਿਬ ਦੇ ਬਾਰੇ ਇੱਕ ਵੀ ਸ਼ਬਦ ਆ ਜਿਹੜਾ ਜਾਂ ਸਾਡੇ ਰਹਿਬਰਾਂ ਬਾਰੇ ਨਾ ਬੋਲਿਆ ਜਾਵੇ। ਤੇ ਅਸੀਂ ਉਹਨਾਂ ਨੂੰ ਲੱਖ ਲਾਹਨਤ ਪਾਉਂਦੇ ਹਾਂ ਕਿ ਤੂੰ ਵੀ ਅਮਿਤ ਸ਼ਾਹ, ਜੇ ਤੇਰੀ ਮਾਂ ਜਿਹੜੀ ਤੇਰੀ ਤੇਰੀ ਭੈਣ ਆ, ਤੇਰੀਆਂ ਬੇਟੀਆਂ ਨੇ, ਜਿਨ੍ਹਾਂ ਨੂੰ ਤੇਰੇ ਦੇਵਤਿਆਂ ਨੇ ਤਾਂ ਕੋਈ ਪਾਵਰ ਦਿੱਤੀ ਨਹੀਂ ਸੀ, ਉਹ ਬਾਬਾ ਸਾਹਿਬ ਦੇ ਕਰਕੇ ਅੱਜ ਮਾਨ ਸਨਮਾਨ ਦੀ ਜ਼ਿੰਦਗੀ ਜਿਉਂਦੇ ਨੇ। ਇਸ ਕਰਕੇ ਉਹਨਾਂ ਨੂੰ ਸਾਡੀ ਲਾਹਨਤ ਆ ਔਰ ਅੱਗੇ ਤੋਂ ਸੁਝਾ ਕੇ ਘੱਟੋ ਘੱਟ ਸੋਚ ਕੇ ਬੋਲਣ। ਉਹ ਬਹੁਤ ਵੱਡੇ ਅਹੁਦੇ ਤੇ ਬੈਠੇ ਨੇ, ਮਾਣਯੋਗ ਸਨਮਾਨਯੋਗ ਅਹੁਦੇ ਤੇ ਬੈਠੇ ਨੇ। ਧੰਨਵਾਦ।